ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ, ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਹੁਣ ਇੱਕ ਹੋਰ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਜ ਇਹ ਬੇਖੌਫ ਹੋ ਕੇ ਚੋਰਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ NRI ਦੇ ਘਰ ਦੇ ਅੰਦਰ ਡਾਕਾ ਮਾਰਿਆ ਗਿਆ, ਪੂਰੀ ਤਸੱਲੀ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸਤਾਈ ਤੋਲਾ ਸੋਨਾ ਜਿਹੜਾ ਹੈ ਚੋਰੀ ਕਰਕੇ ਫਰਾਰ ਹੋ ਗਏ। ਹੀ ਨਹੀਂ, ਤਿੰਨ ਲੱਖ ਦੀਆਂ ਕੜੀਆਂ ਤੇ ਤਿੰਨ ਲੱਖ ਦਾ ਕੈਸ਼ ਵੀ ਲੈ ਕੇ ਰਫੂ ਚੱਕਰ ਹੋ ਗਏ। ਕਿਹਾ ਜਾ ਰਿਹਾ ਕਿ ਇੱਕ ਮਹੀਨੇ ਦੇ ਵਿੱਚ ਤੀਸਰੀ ਵਾਰ ਇਹਨਾਂ ਗੈਂਗ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਹੁਣ ਨਿੱਕਰ ਗੈਂਗ ਵੀ ਜਿਹੜਾ ਹੈ ਪੰਜਾਬ ਦੇ ਵਿੱਚ ਸਰਗਰਮ ਨਜ਼ਰ ਆ ਰਿਹਾ। ਤਾਂ NRI ਦੇ ਘਰ ਦੇ ਅੰਦਰ ਦਾਖਲ ਹੋ ਕੇ ਸਤਾਈ ਤੋਲੇ ਸੋਨਾ, ਤਿੰਨ ਲੱਖ ਰੁਪਏ ਦੀਆਂ ਕੜੀਆਂ ਤੇ ਤਿੰਨ ਲੱਖ ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਕੇ। ਤਾਂ ਪੁਲਿਸ ਹਾਲਾਂਕਿ ਮੌਕੇ ਤੇ ਪਹੁੰਚ ਚੁੱਕੀ ਹੈ, ਤਾਂ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਸੀਸੀਟੀਵੀ ਵੀਡੀਓ ਦੇ ਵਿੱਚ ਇਹ ਚੋਰ ਕੈਦ ਹੋ ਕੇ ਜਿਨ੍ਹਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉੱਤੇ ਉੱਥੇ ਹੀ ਪਰਿਵਾਰ ਦੇ ਵੱਲੋਂ ਵੀ ਕਿਹਾ ਗਿਆ ਕਿ ਇਹਨਾਂ ਨੂੰ ਜਲਦ ਫੜਿਆ ਜਾਵੇ ਤਾਂ ਉਹਨਾਂ ਦੇ ਜਿਹੜੇ ਆ ਪੈਸੇ, ਸੋਨਾ ਵਾਪਸ ਕਰਵਾਇਆ ਜਾਵੇ। ਇੱਕ ਵਾਰ ਸੀਸੀਟੀਵੀ ਤਸਵੀਰਾਂ ਦਾ ਰੁਖ ਕਰਦੇ ਕਿ ਕਿੰਜ ਇਹਨਾਂ ਦੇ ਵੱਲੋਂ ਬੇਖੌਫ ਹੋ ਕੇ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਇਹਦੀ ਲੱਤ ਖਰਾਬ ਆ ਆ ਆ ਜਿਹੜਾ ਨਾ।
ये मुंडा लंबा है। उस कमरे की लाइट नहीं जलाई, देखो।
ਆਹ ਲੰਗੜਾ ਆ ਉਹ ਜਿਹਨੇ
हाँ, कुछ औजार रखा हुआ है इसने।
ਔਜ਼ਾਰ ਹੈ ਉਹ ਕੋਈ ਖਿੜਕੀ ਖੁੜਕੀ ਤੋੜ ਤੋੜਨੇ ਵਾਲਾ।
चक्कू चक्कू सा है ना कुछ, और कवर के अंदर है। ये खुशी वाला, ये खुशी वाला टावल ये जो सीढ़ियों में टंगा हुआ था,
नहीं नहीं, टावल वो दूसरे ने, हाँ, वो खुशी का टावल ले लिया। ਹਾਂ, ਹੁਣ ਇਹਨਾਂ ਨੇ ਟਾਵਲ ਟੰਗ ਲਿਆ ਆਪਣੇ।
उसने मुंह देखो कैसे ढका हुआ है।
ਹਮ
उस कमरे की लाइट नहीं जलाई, देखो।
ਆਹ ਲੰਗੜਾ ਆ ਉਹ ਜਿਹਨੇ ਉਹ ਕਾਲੀ ਟੀ-ਸ਼ਰਟ ਵਾਲਾ, ਇਹ ਆਹ ਲੰਗੜਾ ਆ ਆ
कौन सा, ये वाला?
लंगड़ा है,
ਆ ਆ ਹੋਰ ਤਰ੍ਹਾਂ ਤੁਰਦਾ ਆ।
लंगड़ा रहा।
यार यही बुढ़िया का लड़का तो नहीं।
ਹਾਂਜੀ, ਮੇਰਾ ਨਾਮ ਨੀਤੂ ਥਾਪਰ ਹੈ ਜੀ। ਮੈਂ Gopal Enclave, G T Road, near Pepsi factory ਦੀ ਵਸਨੀਕ ਹਾਂ ਅਤੇ ਮੈਂ ਇੱਥੇ ਚੌਦਾਂ ਸਾਲ ਤੋਂ ਰਹਿ ਰਹੀ ਹਾਂ ਸਰ, ਅਤੇ ਚੌਦਾਂ ਸਾਲ ਵਿੱਚ ਕਦੀ ਵੀ ਇੱਥੇ ਇੱਦਾਂ ਦੀ ਵਾਰਦਾਤ ਨਹੀਂ ਹੋਈ ਜੋ ਸੋਲਾਂ ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਹੈ। ਚੋਰੀ ਚੋਰੀ ਹੋਈ ਹੈ, ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ, ਜਿਸ ਵਿੱਚ ਗੁ-
ਕੀ ਕੀ ਸਮਾਨ ਚੋਰੀ ਹੋਇਆ, ਕੌਣ ਸੀ ਤੇ ਘਰ 'ਚ?
ਘਰ ਵਿੱਚ ਜੀ ਕੋਈ ਨਹੀਂ ਸੀ। ਮੇਰੇ ਗੈਸਟ ਆਏ ਹੋਏ NRI, ਮੇਰੀ ਨਨਾਣ ਆਈ ਹੋਈ ਹੈ, ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਅਤੇ ਉਸ ਦੌਰਾਨ ਇਹ ਚੋਰੀ ਹੋਈ ਆ। ਅਤੇ ਘਰ ਦੇ ਵਿੱਚ ਮੇਰਾ ਇੱਕ ਕਿਰਾਏਦਾਰ ਹੈ, ਮਤਲਬ ਪੰਜ ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ। ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ, ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ, ਬਾਹਰ ਦੀ ਲੋਕ ਲਗਾ ਕੇ ਅ, ਉਹਨੂੰ ਸਵੇਰੇ ਪਤਾ ਲੱਗਾ, ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ ਕਿ ਮੈਨੂੰ ਕਿਸੇ ਨੇ ਬਾਹਰੋਂ ਲੋਕ ਕੀਤਾ ਹੋਇਆ ਆ।
ਹੂੰ।
ਕਿੰਨੇ ਗੋਲਡ ਤੋਲਾ ਸੀਗਾ, ਗੋਲਡ ਤੋਲੇ ਸੋਨਾ ਸੀਗਾ ਤੇ ਕੀ ਕੀ ਹੋਰ ਚੋਰੀ ਹੋਇਆ?
ਸੋਨਾ ਤਕਰੀਬਨ ਜੀ ਨਨਾਣ ਹੁਣਾਂ, ਮੇਰੇ ਨਨਾਣ ਸੀ, ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉੱਥੋਂ ਨਾਲ ਲੈ ਆਏ ਸੀ ਸੋਨਾ।
ਹੂੰ
ਜੋ ਮੇਰਾ ਘਰ ਦੇ ਵਿੱਚ ਸੋਨਾ ਪਿਆ ਸੀ, ਸਾਡਾ ਤਕਰੀਬਨ ਪਲੱਸ ਤੀਹ ਲੱਖ ਪਲੱਸ ਸੋਨਾ ਸੀਗਾ ਜੋ ਸਾਡੇ ਘਰ 'ਚੋਂ ਚੋਰੀ ਹੋਇਆ ਆ।
ਹੂੰ
ਅਤੇ ਉਸ ਤੋਂ ਬਿਨਾਂ ਮੇਰੀ ਬੇਟੀ ਬਾਹਰ ਜਾ ਕੇ ਆਈ ਆ, ਮੇਰੇ ਕੋਲ ਡਾਲਰ ਸੀ, ਮੇਰੀ ਨਨਾਣ ਹੁਣਾਂ ਕੋਲ ਉਹਨਾਂ ਦੀ ਬਾਹਰਲੀ ਕਰੰਸੀ ਸੀ।
ਕਿੰਨੇ ਕੁ ਡਾਲਰ ਹੋਣਗੇ ਅੰਦਾਜ਼ਾ ਅੰਦਾਜ਼ਾ ਐਸਟੀਮੇਟ?
ਐਸਟੀਮੇਟ ਜੀ ਦੋ ਹਜ਼ਾਰ ਡਾਲਰ।
ਦੋ ਹਜ਼ਾਰ ਡਾਲਰ ਇੰਡੀਅਨ?
ਹਾਂਜੀ, ਕਿਉਂਕਿ ਇੰਡੀਅਨ ਰੁਪੀਸ ਤੋਂ ਅਲੱਗ ਸੀਗਾ, ਇੰਡੀਅਨ ਰੁਪੀਸ ਡੇਢ ਲੱਖ ਦੇ ਕਰੀਬ ਸੀਗਾ, ਕਿਉਂਕਿ ਮੇਰੀ ਨਨਾਣ ਨੇ ਸੀ ਜੋ ਉਹਨਾਂ ਨੇ ਆਪਣਾ ਕੈਸ਼ ਜਿਹੜਾ ਸੀਗਾ, ਆਪਣਾ ਡਾਲਰ ਸੀ, ਉਹ ਥੋੜ੍ਹਾ ਕੈਸ਼ ਕਰਵਾਇਆ ਹੋਇਆ ਸੀਗਾ।
ਠੀਕ ਹੈ ਜੀ, ਕੈਸ਼ ਕਰਵਾਇਆ।
ਹਾਂਜੀ, ਉਹਦੇ ਕਰੀਬ ਡੇਢ ਦੋ ਲੱਖ ਰੁਪਇਆ ਕੈਸ਼ ਸਾਡਾ ਇੰਡੀਅਨ ਸੀ, ਬਾਕੀ ਬਾਹਰ ਵਾਲਾ ਸੀਗਾ ਡਾਲਰ।
ਜਿਹੜੇ ਕੈਮਰੇ, ਸੀਸੀਟੀਵੀ ਕੈਮਰੇ ਵਿੱਚ ਨਜ਼ਰ ਆ ਰਹੇ ਆ ਕੁਝ ਪੰਜ ਛੇ ਵਿਅਕਤੀ ਆ ਜਿਹੜੇ ਜਿਨ੍ਹਾਂ ਨੇ ਨਿੱਕਰਾਂ ਪਾਈਆਂ ਔਰ ਟੀ-ਸ਼ਰਟਾਂ ਪਾਈਆਂ ਹੋਈਆਂ, ਉਹ ਪਿੰਡ ਦੇ ਮੁਹੱਲੇ ਆਪਣੇ ਅਹ, ਤੁਹਾਡੇ ਰੂਮ ਦੇ ਵਿੱਚ ਘੁੰਮ ਰਹੇ ਆ, ਕੀ ਲੱਗਦਾ ਤੁਸੀਂ?
ਹਾਂਜੀ ਹਾਂਜੀ, ਉਹਨਾਂ ਨੂੰ ਉਹ ਬਿਲਕੁਲ ਬੇਫਿਕਰ ਹੋ ਕੇ ਆਏ ਹੋਏ ਸੀਗੇ। ਦੋ ਘੰਟੇ ਉਹਨਾਂ ਨੇ ਮੇਰੇ ਘਰ ਦੇ ਵਿੱਚ ਲਗਾਏ ਨੇ। ਖਿੜਕੀ ਬਿਲਕੁਲ ਮੇਰੀ ਤੋੜ ਕੇ, ਕੱਢ ਕੇ ਖਿੜਕੀ ਨੂੰ ਬਾਹਰਲੇ ਕਮਰੇ ਦੀ ਨੂੰ, ਅਤੇ ਉਹ ਉਹਨਾਂ ਨੇ ਐਂਟਰੀ ਕੀਤੀ ਆ। ਉਸ ਤੋਂ ਬਾਅਦ ਉਹ ਮੇਰੇ ਘਰ ਦੇ ਅੰਦਰ ਘੁੰਮਦੇ ਰਹੇ ਨੇ, ਫਿਰ ਮੇ ਮੇਰੇ ਰੂਮ ਦੇ ਵਿੱਚ ਚੋਰੀ ਕਰਨ ਗਏ ਨੇ ਸਾਰੀ। ਪੂਰੇ ਦੋ ਘੰਟੇ ਬੇਖੌਫ ਹੋ ਕੇ ਉਹ ਬੰਦੇ ਘੁੰਮੇ ਨੇ ਪੰਜ।
ਕੀ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਗਈ?
ਪ੍ਰਸ਼ਾਸਨ ਨੂੰ ਹਾਂਜੀ, ਅਸੀਂ ਉਸੇ ਮਾਰਨਿੰਗ ਹੀ ਇਤਲਾਹ ਦੇ ਦਿੱਤੀ ਸੀ ਸੋਲਾਂ ਤਰੀਕ ਨੂੰ, ਅਤੇ ਫਿਰ ਉਹਨਾਂ ਨੇ ਕਾਰਵਾਈ ਸ਼ੁਰੂ ਕੀਤੀ ਹੋਈ ਆ, ਉਹ ਸਾਡੇ ਨਾਲ ਹੈ, ਕੰਮ ਕਰ ਰਹੇ ਨੇ। ਪਰ ਮੇਰੀ ਪ੍ਰਸ਼ਾਸਨ ਨੂੰ ਫਿਰ ਵੀ ਇਸ ਜ਼ਰੀਏ ਵੀ ਥੋੜ੍ਹਾ ਇਹ ਆ ਕਿ ਜਿੰਨੀ ਜਲਦੀ ਹੋ ਸਕੇ ਉਹਨਾਂ ਨੂੰ ਫੜਿਆ ਜਾਏ।
ਕਿੰਨੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇਹ ਮੈਨੂੰ ਜਾਣਕਾਰੀ ਦਿਓ।
ਇਹ ਤੀਹ ਪਲੱਸ ਦਾ ਨੁਕਸਾਨ ਹੋ ਗਿਆ ਜੀ, ਤੀਹ ਲੱਖ ਦਾ ਤਾਂ ਅਸੀਂ ਸੋਨੇ ਦਾ ਹੀ ਤੁਹਾਨੂੰ ਦੱਸ ਰਹੇ ਹਾਂ, ਕਿਉਂਕਿ ਮੇਰੇ ਜਿਹੜੇ ਨਨਾਣ ਆ, ਮੇਰੀ ਬੇਟੀ ਆ, ਇਹਨਾਂ ਦੀਆਂ ਵਾਚ ਬਹੁਤ ਬ੍ਰੈਂਡਡ ਸੀਗੀਆਂ, ਜਿਨ੍ਹਾਂ ਵਿੱਚੋਂ ਵਾਚ ਸੱਠ ਹਜ਼ਾਰ ਸੱਤਰ ਹਜ਼ਾਰ ਵਾਲੀਆਂ ਤਾਂ ਵਾਚ ਹੀ ਸੀਗੀਆਂ, ਜਿਹਦੇ ਵਿੱਚੋਂ ਕਿ ਅੱਠ ਵਾਚ ਮੇਰੀ ਬੇਟੀ ਦੀਆਂ ਸੀਗੀਆਂ ਅਤੇ ਅੱਠ ਦੇ ਕਰੀਬ ਹੀ ਵਾਚ ਮੇਰੀ ਨਨਾਣ ਦੀ ਫੈਮਿਲੀ ਬਾਹਰੋਂ ਜਿਹੜੀ ਆਈ ਹੋਈ ਆ ਉਹ ਲੈ ਕੇ ਆਈ ਹੋਈ ਸੀ ਆਪਣੇ ਨਾਲ।
ਹੂੰ ਹੂੰ ਹੂੰ
ਉਹ ਸਾਰੀ ਵਾਚ ਵੀ ਚੋਰੀ ਕੀਤੀ ਗਈ, ਬ੍ਰੈਂਡਡ ਜਿੰਨਾ ਸਮਾਨ ਸੀ ਸਾਰਾ ਲੈ ਗਏ ਆ।
ਜਿਹੜੀ ਸੀਸੀਟੀਵੀ ਫੁਟੇਜ ਹੈ ਜਿਹੜੀ ਉਹ ਅਹ, ਘੁੰਮ ਰਿਹਾ ਵਿੱਚ ਵਿਅਕਤੀ, ਉਹ ਪੁਲਿਸ ਵਾਲੇ ਲੈ ਗਏ ਟਰੇਸ ਕਰਕੇ, ਇਹਨੂੰ ਚੈਕਿੰਗ ਕਰਕੇ?
ਹਾਂਜੀ, ਪੁਲਿਸ, ਹਾਂਜੀ, ਪੁਲਿਸ ਸਾਰਾ ਟਰੇਸ ਕਰਕੇ ਲੈ ਗਈ ਆ, ਪੁਲਿਸ ਵੀਡੀਓ ਬਣਾ ਕੇ ਲੈ ਗਈ ਹੈ।
ਹਾਂਜੀ। ਕੋਈ ਤੁਹਾਨੂੰ ਸ਼ੱਕ ਕਿਹਦੇ ਤੇ, ਕੌਣ ਹੈ ਵਿਅਕਤੀ, ਕੋਈ ਪਤਾ ਕੋਈ ਤੁਹਾਨੂੰ ਕਿ ਜਿਹੜਾ ਜਿੱਤੇ ਸ਼ੱਕ ਹੋ ਸਕੇ ਤੁਹਾਨੂੰ?
ਫਿਲਹਾਲ ਤਾਂ ਸਾਨੂੰ ਹਾਲੇ ਵੀਡੀਓ ਹੀ ਆ ਰਹੀਆਂ ਇਸ ਗਰੁੱਪ ਦੀਆਂ, ਕਿਉਂਕਿ ਇਹ ਕਦੇ ਕਿਤੇ ਚੋਰੀ ਕਰ ਰਿਹਾ, ਕਦੇ ਕਿਤੇ ਚੋਰੀ ਕਰ ਰਿਹਾ ਆ। ਬਾਕੀ ਪੁਲਿਸ ਸਾਡੀ ਪੂਰੀ ਹੈਲਪ ਕਰ ਰਹੀ ਆ, ਉਹਨਾਂ ਨੂੰ ਸ਼ਾਇਦ ਕੁਛ ਪਤਾ ਲੱਗ ਰਿਹਾ ਹੈ ਤਾਂ ਉਹ ਕਹਿੰਦੇ ਸੀ ਕਿ ਅਸੀਂ ਜਲਦੀ ਤੋਂ ਜਲਦੀ ਤੁਹਾਡੀ ਹੈਲਪ ਕਰਾਂਗੇ।
सर, मेरा नाम मनीष कुमार है। मैं बेसिकली यहाँ पे रहता हूँ, ऑलमोस्ट सात साल हो गए मेरे को यहाँ रहते हुए एज ए रेंटल।
सोलह तारीख की रात को जब मैं सोया था तो सब ठीक था, सब नॉर्मल था। मैंने सब लॉक वगैरह लगा के अपनी कैमरा वगैरह सब ऑन होते जैसे यूजुअली। पर रात को जब मैं सवेरे जब उठा सतारह तारीख की सवेरे, तो मेरा दरवाज़ा नहीं खुल रहा था। तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है। तो घर पे तो कोई था नहीं, तो मेरा लॉक कैसे लग गया फिर बाहर से? तो फिर मैंने बाहर आसपास लोगों को जो मेरे नोन में है, यहाँ पे ए डी जी पी जी हैं और यहाँ साथ में मेरे नोन है, तो मैंने उनको कॉल किया सुबह सुबह। तो फिर वो एक लड़के ने मेरा फ़ोन उठाया, तो वो फ़ोन जैसे ही उसने उठाया तो फिर वो भागे हुए आया, तो उसने देखा ऊपर आके। मैंने उसको बोला कि मैं के गेट वगैरह देख, सब कुछ देख, क्योंकि मैं तो लॉक हूँ तो मेरे को पता नहीं है। तो वो फिर आया तो उसने देखा कि गेट वगैरह, भैया गेट तो खुला पड़ा है सारा कुछ। फिर वो ऊपर आया और उसने <clears throat> मतलब मेरे को पूछा कि आप कौन से कमरे में हो? तो मैं ऊपर वाले कमरे में जहाँ सोता था, उसको पता था कि मैं कहाँ सोता हूँ। तो फिर वो आया, उसने वो दरवाज़ा धक्के मार के उसने तोड़ा। तो जब तोड़ा तो फिर हम बाहर आए, फिर हमने सब देखा, मेरे साथ वो भी था। हम तो हमने सारे रूम्स देखे, रूम्स में घूमे, तो हमें सब पता लगा कि यहाँ पे तो चोरी हो गई है।
हाँ।
अब चोरों ने किस हिसाब से कैसे निकले थे, हमें उस टाइम पे ये सिचुएशन
अंदाजा कितना का नुकसान हो गया, क्या क्या लग गया वो वहाँ से?
अंदाज़ा तो जी ओनर जो है वो उन्होंने आपको बताया होगा, क्योंकि उनका ही एस्टिमेट था, मेरा तो इसमें कुछ था नहीं लॉस, क्योंकि मैं
फिलहाल जो सीसीटीवी कैमरा उसमें दिखाई कितने देते, कितने लोग हैं ना,
पांच लोग सर उसमें कंफर्म हो गए, क्योंकि मेरे अकॉर्डिंग उनको शायद ये पता नहीं लगा कि अंदर वाला कैमरा ऑन है, क्योंकि उनको ये वो पहले तो हमें सुबह सुबह तो हमें समझ ही नहीं आया कि कहाँ से आए हैं, पर लेकिन जब सुबह साढ़े आठ बजे के करीब सब सब लोग यहाँ इकट्ठे हो गए तो सब आसपास घूमने लगे कि कहाँ से आए होंगे।
किधर भी आए आए किधर, कहाँ से?
तो यहाँ पीछे एक खिड़की है, वो खिड़की उन्होंने तोड़ के वो अंदर घुसे हैं।
तो पुलिस वालों को जानकारी दे दी थी?
हाँ जी, पुलिस वालों को सर सुबह ही जानकारी दे दी थी उसी टाइम, और पुलिस वाले आ भी गए थे।
तो आपको किसी पे शक हो, कौन सा कोई ऐसा का व्यक्ति हो जो आपके बारे में जानकारी,
सर सात साल सात साल में सर हमने ऐसा कभी ऐसा इंसिडेंस ना देखा और ना ही हमने ऐसा कभी।
किसी को मालूम हो भाई इनके घर में परिवार कहीं बाहर गया हुआ है, आप अकेले हो, किसी को मालूम हो
ये तो सर देखो आसपास के लोगों को, कॉलोनी को तो ऑलमोस्ट सभी को पता था कि नीतू दीदी नहीं है यहाँ पे।
क्या मांग कर रहे हो?
जी जो भी है कार्रवाई होनी चाहिए, पुलिस जो है वो इन्वेस्टिगेशन कर भी रही है और बहुत ज़्यादा हेल्प कर रही है पुलिस, तो आगे भी पुलिस ऐसी हेल्प करती रहे तो जानकारी में बहुत।
ਮੇਰਾ ਨਾਮ ਹੈਗਾ ਜੀ ਭੂਸ਼ਣ ਕੁਮਾਰ, ਮੈਂ ਐਸਐਚਓ ਫਿਲੌਰ ਜੀ। ਤੇ ਗੋਪਾਲ ਕਲੋਨੀ ਦੇ ਵਿੱਚ ਨਾ ਇੱਕ ਸੋਲਾਂ ਤਰੀਕ ਰਾਤ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਘਰ 'ਚ ਵੜ ਕੇ ਚੋਰੀ ਕੀਤੀ ਗਈ, ਜਿਸ ਸੰਬੰਧੀ ਜਿਹੜੀ ਐਫ ਆਈ ਆਰ ਦੋ ਸੌ ਚੌਵੀ ਉਹ ਹੀ ਦਰਜ ਕੀਤੀ ਸੀ ਤੇ ਜਿਹੜੀ ਆਪਣੇ ਹੈਗੇ ਨੇ ਨੀਤੂ ਥਾਪਰ ਦੇ ਬਿਆਨ ਤੇ ਪਰਚਾ ਦਰਜ ਹੋਇਆ।
ਠੀਕ ਹੈ। ਹੂੰ ਹੂੰ
ਤਫਤੀਸ਼ ਸਾਡੀ ਚੱਲਦੀ ਪਈ ਹੈ ਤੇ ਛੇਤੀ ਇਹਨੂੰ ਹੱਲ ਕੀਤਾ ਜਾਵੇਗਾ।
ਪਰਿਵਾਰ ਨੇ ਦੱਸਿਆ ਕਿੰਨੇ ਕੁ ਲੱਖ ਦੀ ਹੋ ਗਈ ਚੋਰੀ ਅੰਦਾਜ਼ੇ?
ਸਾਨੂੰ ਇਹਨਾਂ ਦੱਸਿਆ ਵੀ ਗਹਿਣੇ ਚੋਰੀ, ਬਾਅਦ ਚ ਸਾਨੂੰ ਲਿਸਟ ਪ੍ਰੋਵਾਈਡ ਕਰਨਗੇ ਵੀ ਕੀ ਕੀ ਸਮਾਨ ਚੋਰੀ ਹੋਇਆ।
ਇੱਕ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ, ਕਿੰਨੇ ਪੰਜ ਛੇ ਜਣੇ ਜਿਹੜੇ ਨਿੱਕਰਾਂ ਪਾਈਆਂ ਉਹ ਘੁੰਮ ਰਹੇ ਆ, ਉੱਥੇ ਵੀ ਉਹ ਸੀਸੀਟੀਵੀ ਕੈਮਰੇ 'ਚ ਦਿਖਾਈ ਦਿੱਤੇ।
ਸੀਸੀਟੀਵੀ ਉਹਨਾਂ ਦੇ ਘਰ ਲੱਗਾ ਹੋਇਆ, ਫੋਟੋ ਚੈੱਕ ਕੀਤੇ ਆ, ਉਹਦੇ ਵਿੱਚ ਕਰੀਬ ਪੰਜ ਜਿਹੜੇ ਹੈਗੇ ਨੇ ਮੁੰਡੇ ਨੇ ਜਿਨ੍ਹਾਂ ਦੀ ਉਮਰ ਕੋਈ ਤੀਹ ਪੈਂਤੀ ਚਾਲੀ ਦੇ ਵਿੱਚ ਹੈਗੀ ਹੈ ਤੇ ਉਹਨਾਂ ਪਿੱਛੇ ਅਸੀਂ ਮਖੌਰੀ ਆਪਣੇ ਲਾਏ ਆ।
ਹਾਂਜੀ। ਅੱਛਾ, ਕੀ ਲੱਗਦਾ ਲੱਗੇ ਲਗਭਗ ਲੱਗੇ?
ਕੋਸ਼ਿਸ਼ ਜਾਰੀ ਹੈ ਜੀ, ਜਿੰਨੀ ਜਲਦੀ ਹੋ ਸਕੇ ਟੈਸਟ ਕਰਨ ਦੀ ਕੋਸ਼ਿਸ਼ ਕਰਦੇ।